ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਚੌਥੀ, ਸਾਖੀ ਚੌਥੀ। ਅਨੰਦਪੁਰ ਵਿੱਚ ਮਸਤ ਹਾਥੀ ਦਾ ਪ੍ਰਸੰਗ। ਰਾਜਿਆਂ ਨੂੰ ਮਾਰ ਬਹੁਤ ਪਈ। ਦਿਨੇ ਮਾਰ ਖਾ ਕੇ ਰਾਤ ਨੂੰ ਵਿਚਾਰਾਂ ਕਰਨ ਲੱਗੇ ਕਿ ਕਿਹੜਾ ਨਵਾਂ ਪੈਂਤਰਾ ਕੀਤਾ ਜਾਵੇ ਜਿਸ ਨਾਲ ਇਹ ਗੁਰੂ ਜੀ ਅਨੰਦਪੁਰ ਨੂੰ ਛੱਡੇ। ਇਹ ਕਰਾਮਾਤੀ ਹੈ, ਸਾਰੇ ਦੇਸ਼ ਵਿੱਚੋਂ ਲੋਕ ਇਹਦੀ ਸਹਾਇਤਾ ਕਰਦੇ ਹਨ। ਜਦ ਵਿਚਾਰਾਂ ਹੋ ਰਹੀਆਂ ਸਨ ਤਾਂ ਮੰਡੀ ਦੇ ਰਾਜੇ ਸੁਦਰ ਸੈਨ ਨੇ ਨੇਕ ਸਲਾਹ ਦਿੱਤੀ ਕਿ ਲੜਾਈ ਨਹੀਂ ਕਰਨੀ ਚਾਹੀਦੀ, ਸਗੋਂ ਗੁਰੂ ਜੀ ਨਾਲ ਮੇਲ ਰੱਖਣਾ ਚਾਹੀਦਾ ਹੈ। ਗੁਰੂ ਜੀ ਬ੍ਰਹਮਾ ਦਾ ਅਵਤਾਰ ਹਨ। ਉਹਨਾਂ ਦੀ ਬ੍ਰਹਮ ਸ਼ਕਤੀ ਨਾਲ ਟੱਕਰ ਲੈ ਕੇ ਅਸੀਂ ਕਦੀ ਸਫਲਤਾ ਪ੍ਰਾਪਤ ਨਹੀਂ ਕਰ ਸਕਦੇ। ਚੰਗਾ ਤਾਂ ਇਹ ਹੈ ਕਿ ਸਮਝੌਤਾ ਕਰ ਲਈਏ। ਸਮਝੌਤੇ ਨਾਲ ਜ਼ਰੂਰ ਉਹ ਅਸਾਂ ਲੋਕਾਂ ਦੀ ਸਹਾਇਤਾ ਕਰਨਗੇ। ਸੁਦਰ ਸੈਨ ਦੀਆਂ ਸੱਚੀਆਂ ਗੱਲਾਂ ਦਾ ਕੇਸਰੀ ਸਿੰਘ ਨੂੰ ਬਹੁਤ ਗੁੱਸਾ ਲੱਗਾ। ਉਹ ਹੰਕਾਰੀ ਪੁਰਖ ਕ੍ਰੋਧ ਨਾਲ ਬੋਲਿਆ, ਇਹ ਕਦੀ ਨਹੀਂ ਹੋ ਸਕਦਾ ਕਿ ਅਸੀਂ ਇੱਕ ਸਾਧੂ ਦੇ ਪੈਰੀਂ ਪਈਏ। ਸਾਧੂ ਵੀ ਉਹ ਜੋ ਧਰਮ ਦਾ ਤਿਆਗੀ, ਛੋਟੀਆਂ ਜਾਤਾਂ ਨਾਲ ਮੇਲ ਰੱਖਣ ਵਾਲਾ। ਅਸੀਂ ਦੇਸ਼ ਦੇ ਰਾਜੇ ਹਾਂ, ਅਸਾਂ ਕੋਲ ਫੌਜ ਹੈ, ਅਸਾਂ ਕੋਲ ਖਜ਼ਾਨਾ ਤੇ ਫੌਜ ਹੈ। ਇਸ ਪਾਸ ਕੀ ਹੈ? ਕੀ ਕਰੇਗਾ ਅਸਾਂ ਨੂੰ? ਕਿੰਨਾ ਚਿਰ ਲੜੇਗਾ ਅਸਾਂ ਨਾਲ? ਐਵੇਂ ਦਿਲ ਨਹੀਂ ਛੱਡਣਾ ਚਾਹੀਦਾ। ਜੇ ਸਾਹਮਣੇ ਹੋ ਕੇ ਨਹੀਂ ਲੜਨਾ ਤਾਂ ਆਓ, ਮੈਂ ਤੁਸਾਂ ਨੂੰ ਵਿਉਂਤ ਦੱਸਦਾ ਹਾਂ, ਉਸੇ ਤਰ੍ਹਾਂ ਕਰਨਾ। ਸੁਣੋ, ਅਨੰਦਪੁਰ ਦੇ ਚੌਗਿਰਦੇ ਘੇਰਾ ਪਾ ਲਈਏ। ਅਨੰਦਪੁਰ ਹੱਦ ਦੇ ਚੌਗਿਰਦੇ ਬੈਠ ਕੇ ਧਿਆਨ ਰੱਖੀਏ ਕਿ ਬਾਹਰੋਂ ਕੋਈ ਚੀਜ਼ ਅੰਦਰ ਨਾ ਆਵੇ ਨਾ ਜਾਵੇ। ਆਪੇ ਭੁੱਖੇ ਮਰਦੇ ਹੋਏ ਤਰਲੇ ਕੱਢਣਗੇ। ਅੰਨ ਤੇ ਹੋਰ ਵਸਤੂਆਂ ਤੋਂ ਬਿਨਾਂ ਕਿੰਨਾ ਕੁ ਚਿਰ ਮਨੁੱਖ ਜਿਉਂ ਸਕਦਾ ਹੈ? ਬਸ ਇਸ ਨਾਕਾਬੰਦੀ ਨਾਲ ਸੰਗਤ ਵੀ ਨਹੀਂ ਆਵੇਗੀ। ਜੇ ਸੰਗਤ ਨਾ ਆਵੇ ਤਾਂ ਚੜ੍ਹਾਵਾ ਕਿੱਥੋਂ ਚੜ੍ਹੇਗਾ? ਪਹਿਲਾਂ ਵੀ ਸਾਨੂੰ ਇਹੋ ਢੰਗ ਵਰਤਣਾ ਚਾਹੀਦਾ ਸੀ। ਅਸਾਂ ਐਵੇਂ ਲੜ ਲੜ ਕੇ ਜਵਾਨ ਮਰਵਾਏ ਹਨ। ਉਸ ਨੇ ਅਨੰਦਪੁਰ ਦੀ ਧਰਤੀ ਖਰੀਦੀ ਹੈ, ਚੌਗਿਰਦੇ ਦੀ ਧਰਤੀ ਤਾਂ ਅਸਾਂ ਦੀ ਹੈ। ਦਰਿਆ ਤੋਂ ਪਾਰ ਮੁਗਲ ਰਾਜ ਹੈ। ਅਸੀਂ ਆਪਣੀ ਹੱਦ ਵਿੱਚ ਕਿਸੇ ਨੂੰ ਵੜਨ ਨਾ ਦੇਵੀਏ। ਰਾਜਾ ਕੇਸਰੀ ਸਿੰਘ ਦੀ ਵਿਉਂਤ ਸਾਰਿਆਂ ਨੂੰ ਚੰਗੀ ਲੱਗੀ, ਕਿਉਂਕਿ ਉਹ ਲੜਨਾ ਵੀ ਨਹੀਂ ਸਨ ਚਾਹੁੰਦੇ ਤੇ ਪਿੱਛੇ ਵੀ ਨਹੀਂ ਸਨ ਹਟਣਾ ਚਾਹੁੰਦੇ। ਸਰਬਸੰਮਤੀ ਨਾਲ ਪਾਸ ਹੋ ਗਿਆ ਕਿ ਅਨੰਦਪੁਰ ਦੇ ਚੌਗਿਰਦੇ ਘੇਰਾ ਪਾ ਲਿਆ ਜਾਵੇ। ਸੂਰਜ ਦੇਵ ਦਾ ਉਦੈ ਹੋਇਆ। ਰਾਜਿਆਂ ਨੇ ਰਾਤ ਦੀ ਗਿਣੀ ਮਿੱਥੀ ਸਕੀਮ ਅਨੁਸਾਰ ਅਨੰਦਪੁਰ ਦੇ ਚੌਗਿਰਦੇ ਘੇਰਾ ਪਾ ਦਿੱਤਾ। ਉਹਨਾਂ ਨੇ ਥੋੜ੍ਹੀ ਜਿਹੀ ਫੌਜ ਇੱਕ ਪਾਸੇ ਰੱਖ ਕੇ ਬਾਕੀ ਸਾਰੀ ਫੌਜ ਖਿਲਾਰ ਦਿੱਤੀ। ਇਸ ਗੱਲ ਦਾ ਪਤਾ ਸਤਿਗੁਰੂ ਜੀ ਨੂੰ ਲੱਗ ਗਿਆ। ਸਤਿਗੁਰੂ ਜੀ ਘਬਰਾਏ ਨਹੀਂ, ਸਗੋਂ ਫੈਸਲਾ ਕੀਤਾ, ਅਕਾਲ ਪੁਰਖ ਦੀ ਦਇਆ ਦ੍ਰਿਸ਼ਟੀ ਨਾਲ ਘੇਰੇ ਦਾ ਮੁਕਾਬਲਾ ਕਰਾਂਗੇ।
ਸਤਿਗੁਰੂ ਜੀ ਦੇ ਹੁਕਮ ਅਨੁਸਾਰ ਸਿੰਘਾਂ ਦੀ ਸੈਨਾ ਕਿਲ੍ਹਾ ਲੋਹਗੜ੍ਹ ਵਿੱਚੋਂ ਨਿਕਲੀ ਤੇ ਵੈਰੀ ਦੇ ਦਲ ਵੱਲ ਵਧੀ। ਵੈਰੀ ਵੀ ਅੱਗੇ ਹੋ ਕੇ ਜੰਮ ਕੇ ਲੜਿਆ। ਉਸ ਦਿਨ ਦੀ ਲੜਾਈ ਵਿੱਚ ਵੀ ਰਾਜਿਆਂ ਨੂੰ ਹਾਰ ਹੋਈ ਤੇ ਉਹਨਾਂ ਦਾ ਜਾਨੀ ਨੁਕਸਾਨ ਸਿੰਘਾਂ ਨਾਲੋਂ ਕਈ ਗੁਣਾ ਬਹੁਤ ਹੋਇਆ। ਇੱਕ ਦੋ ਰਾਜੇ ਵੀ ਮਾਰੇ ਗਏ। ਉਹਨਾਂ ਦੀ ਨੀਤ ਜੰਗ ਕਰਨ ਦੀ ਨਹੀਂ ਸੀ, ਤਾਂ ਤੇ ਸਿੰਘ ਆ ਪਏ। ਰਾਤ ਨੂੰ ਬੈਠ ਕੇ ਰਾਜੇ ਫਿਰ ਵਿਚਾਰਾਂ ਕਰਨ ਲੱਗੇ। ਉਸੇ ਰਾਤ ਦੀ ਇਕੱਤਰਤਾ ਤੇ ਬਹਿਸ ਵਿੱਚ ਇਸ ਗੱਲ ਦੀ ਚਰਚਾ ਸੀ ਕਿ ਕਿਲ੍ਹਾ ਲੋਹਗੜ੍ਹ ਕਿਉਂ ਨਹੀਂ ਟੁੱਟਦਾ। ਉਸ ਵੇਲੇ ਲੋਹਗੜ੍ਹ ਵਿੱਚ ਸਤਿਗੁਰੂ ਜੀ ਆਪ ਬਿਰਾਜਮਾਨ ਸਨ। ਉਥੋਂ ਦੀ ਸਾਰੀ ਲੜਾਈ ਲੜੀ ਜਾ ਰਹੀ ਸੀ। ਕੇਸਰੀ ਸਿੰਘ ਤੇ ਹੋਰ ਰਾਜਿਆਂ ਦੇ ਕਹਿਣ ਤੇ ਇਹ ਵਿਚਾਰ ਹੋਈ ਕਿ ਕਿਲ੍ਹੇ ਦਾ ਦਰਵਾਜ਼ਾ ਹੀ ਤੋੜ ਦਿੱਤਾ ਜਾਵੇ। ਪਰ ਤੋੜਿਆ ਕਿਵੇਂ ਜਾਵੇ, ਕਿਉਂਕਿ ਦਰਵਾਜ਼ਾ ਲੋਹੇ ਲੱਕੜਾਂ ਦਾ ਬਹੁਤ ਮਜ਼ਬੂਤ ਸੀ, ਉਸ ਨੂੰ ਤੋੜਨਾ ਸੌਖਾ ਨਹੀਂ ਸੀ। ਅੰਤ ਇਹ ਫੈਸਲਾ ਹੋਇਆ ਕਿ ਮਸਤ ਹਾਥੀ ਨੂੰ ਸ਼ਰਾਬ ਪਿਲਾ ਕੇ ਅਤੇ ਉਸ ਦੇ ਸਿਰ ਉੱਤੇ ਲੋਹੇ ਦੇ ਤਵੇ ਬੰਨ੍ਹ ਕੇ ਛੱਡਿਆ ਜਾਵੇ। ਉਹ ਦਰਵਾਜ਼ੇ ਨੂੰ ਟੱਕਰ ਮਾਰੇ ਤਾਂ ਜ਼ਰੂਰ ਹੀ ਦਰਵਾਜ਼ਾ ਟੁੱਟ ਜਾਵੇਗਾ। ਇਹ ਸਲਾਹ ਵੀ ਸਾਰਿਆਂ ਨੂੰ ਚੰਗੀ ਲੱਗੀ ਤੇ ਮੰਨ ਕੇ ਪ੍ਰਸੰਨ ਹੋਏ। ਨਿਰਬਲ ਪਹਾੜੀਏ ਤਰਲੇ ਲੈਂਦੇ ਫਿਰਦੇ ਸਨ। ਜੇਕਰ ਉਹ ਸਤਿਗੁਰੂ ਜੀ ਨਾਲ ਈਰਖਾ ਨਾ ਕਰਦੇ ਤੇ ਨਾ ਲੜਦੇ ਤਾਂ ਮੁਗਲ ਹਕੂਮਤ ਉਸ ਵੇਲੇ ਚੰਦ ਸਾਲਾਂ ਵਿੱਚ ਖਤਮ ਹੋ ਜਾਣੀ ਸੀ। ਜੋ ਸਿੰਘਾਂ ਨੂੰ 100 ਸਾਲ ਪਿੱਛੋਂ ਲੜਾਈਆਂ ਕਰਨੀਆਂ ਪਈਆਂ ਸਨ, ਉਹ ਨਾ ਕਰਨੀਆਂ ਪੈਂਦੀਆਂ। ਸਾਰਾ ਭਾਰਤ ਪਰਦੇਸੀਆਂ ਦੀ ਗੁਲਾਮੀ ਤੋਂ ਸੁਤੰਤਰ ਹੋ ਜਾਂਦਾ। ਪਰ ਹੋਣੀ ਨੂੰ ਕੌਣ ਟਾਲੇ? ਜੋ ਕੁਝ ਹੋਣਾ ਸੀ ਉਹ ਹੋ ਕੇ ਰਿਹਾ। ਆਪਣੇ ਪਰਾਏ ਹੋ ਗਏ। ਹਾਥੀ ਤਿਆਰ ਕੀਤਾ ਗਿਆ। ਉਸ ਨੂੰ ਇੱਕ ਕੜਾਹ ਸ਼ਰਾਬ ਪਿਲਾ ਦਿੱਤੀ ਗਈ ਤੇ ਉਹਦੇ ਉੱਤੇ ਲੋਹੇ ਦਾ ਜਾਲ ਸੁੱਟਿਆ ਗਿਆ। ਮੱਥੇ ਅੱਗੇ ਫੌਲਾਦ ਦੇ ਤਵੇ ਬੰਨ੍ਹ ਦਿੱਤੇ ਗਏ, ਉਹ ਤਵੇ ਜਿਨ੍ਹਾਂ ਦਾ ਟੁੱਟਣਾ ਬਹੁਤ ਹੀ ਕਠਿਨ ਸੀ। ਜਦੋਂ ਉਹ ਹਾਥੀ ਸ਼ਰਾਬੀ ਹੋ ਗਿਆ ਤਾਂ ਉਸ ਦੀ ਸੁੰਡ ਵਿੱਚ ਤਲਵਾਰ ਫਸਾ ਕੇ ਉਸ ਨੂੰ ਕਿਲ੍ਹਾ ਲੋਹਗੜ੍ਹ ਵੱਲ ਸਿੱਧਿਆਂ ਕਰ ਦਿੱਤਾ, ਤਾਂ ਕਿ ਜਾ ਕੇ ਦਰਵਾਜ਼ੇ ਨੂੰ ਟੱਕਰ ਮਾਰੇ ਤੇ ਦਰਵਾਜ਼ਾ ਚੂਰ-ਚੂਰ ਕਰ ਸੁੱਟੇ। ਦੂਸਰੇ ਪਾਸੇ ਸਤਿਗੁਰੂ ਜੀ ਨੂੰ ਇਤਲਾਹ ਵਸੂਲ ਹੋਈ ਕਿ ਰਾਜੇ ਮਸਤ ਹਾਥੀ ਨੂੰ ਭੇਜ ਰਹੇ ਹਨ, ਤਾਂ ਸਾਹਿਬਾਂ ਨੇ ਉਸ ਵੇਲੇ ਸਹਿਜ ਸੁਭਾਅ ਬਚਨ ਕੀਤਾ, ਕੋਈ ਚਿੰਤਾ ਨਹੀਂ, ਜੇ ਉਹ ਹਾਥੀ ਭੇਜ ਰਹੇ ਹਨ ਤਾਂ ਸਾਡੇ ਪਾਸ ਵੀ ਹਾਥੀ ਦਾ ਮੁਕਾਬਲਾ ਕਰਨ ਵਾਲਾ ਦੁਨੀ ਚੰਦ ਹੈ। ਇਹ ਹਾਥੀ ਦੀਆਂ ਚਾਂਗਰਾਂ ਕਢਾਵੇਗਾ, ਆਉਣ ਦਿਓ। ਗੁਰੂ ਜੀ ਨੂੰ ਇਹ ਖਬਰ ਸੂਹੇ ਨੇ ਰਾਤ ਹੀ ਦੇ ਦਿੱਤੀ ਸੀ ਅਤੇ ਉਸ ਵੇਲੇ ਹੀ ਸਤਿਗੁਰੂ ਜੀ ਨੇ ਬਚਨ ਕੀਤਾ ਸੀ ਅਤੇ ਦੁਨੀ ਚੰਦ ਲਾਗੇ ਖਲੋਤਾ ਸੀ। ਇਹ ਭਾਈ ਲਾਲੋ ਦਾ ਪੋਤਾ ਸੀ ਤੇ ਤਕੜਾ ਸੂਰਮਾ ਮਸੰਦ ਸੀ। ਇਸ ਦੀ ਦੇਹ ਬਹੁਤ ਭਾਰੀ ਸੀ, ਪਹਿਲਵਾਨ ਵੱਡਾ ਸੀ, ਪਰ ਜਦੋਂ ਉਸਨੇ ਸਤਿਗੁਰਾਂ ਜੀ ਦੇ ਬਚਨ ਸੁਣੇ ਤਾਂ ਉਸ ਦਾ ਦਿਲ ਦਹਿਲ ਗਿਆ ਅਤੇ ਉਹ ਡਰ ਕੇ ਸੋਚਣ ਲੱਗਾ, ਹਾਥੀ ਨਾਲ ਮੈਂ ਕਿਵੇਂ ਮੁਕਾਬਲਾ ਕਰ ਸਕਦਾ ਹਾਂ? ਗੁਰੂ ਜੀ ਜ਼ਰੂਰ ਮੈਨੂੰ ਐਵੇਂ ਮਰਵਾ ਦੇਣਗੇ। ਕਦੀ ਹਾਥੀਆਂ ਨਾਲ ਵੀ ਮਨੁੱਖਾਂ ਦੀਆਂ ਲੜਾਈਆਂ ਕੀਤੀਆਂ ਹਨ?
ਕਦੇ ਹਾਥੀਆਂ ਨਾਲ ਮਨੁੱਖਾਂ ਵੀ ਲੜਾਈਆਂ ਕੀਤੀਆਂ ਹਨ? ਮਰਦ ਨਾਲ ਮਰਦ ਤਾਂ ਲੜਦਾ ਆਇਆ ਹੈ। ਡਰੇ ਹੋਏ ਦੁਨੀ ਚੰਦ ਨੇ ਆਪਣੇ ਸਾਥੀਆਂ ਨਾਲ ਸਲਾਹ ਕੀਤੀ। ਉਹ ਵੀ ਸਾਰੇ ਹਲਵਾ ਪੂਰੀ ਛਕਣ ਵਾਲੇ ਸਨ। ਉਹਨਾਂ ਨੇ ਸਲਾਹ ਕੀਤੀ ਕਿ ਨੱਸ ਚੱਲਣ ਵਿੱਚ ਵੀ ਭਲਾ ਹੈ। ਜਦੋਂ ਰਾਤ ਦਾ ਹਨੇਰਾ ਹੋਇਆ ਤਾਂ ਦੁਨੀ ਚੰਦ ਅੱਗੇ ਲੱਗ ਕੇ ਕਿਲ੍ਹੇ ਦੀ ਕੰਧ ਟੱਪਣ ਦੀ ਤਿਆਰੀ ਕਰਨ ਲੱਗਾ। ਦੁਨੀ ਚੰਦ ਨੇ ਕਿਲ੍ਹੇ ਦੀ ਕੰਧ ਤੋਂ ਛਾਲ ਮਾਰੀ ਤਾਂ ਉਹਦੀ ਲੱਤ ਟੁੱਟ ਗਈ। ਲੱਤ ਟੁੱਟਣ ਦੀ ਪੀੜਾ ਨਾਲ ਵਿਆਕੁਲ ਹੋਣ ਲੱਗਾ, ਪਰ ਉਹ ਉਸੇ ਤਰ੍ਹਾਂ ਹੀ ਨੱਠ ਉੱਠਿਆ। ਉਸਦੇ ਸਾਥੀ ਉਸ ਨੂੰ ਆਸਰਾ ਦਿੰਦੇ ਹੋਏ ਚੁੱਕ ਕੇ ਦੂਰ ਲੈ ਗਏ, ਪਰ ਮੂਸਾ ਭੱਜਾ ਮੌਤ ਤੋਂ, ਮੌਤ ਅੱਗੇ ਖੜ੍ਹੀ ਵਾਲੀ ਗੱਲ ਹੋਈ। ਦੁਨੀ ਚੰਦ ਤਾਂ ਮੌਤ ਕੋਲੋਂ ਡਰਦਾ ਨੱਸਾ ਸੀ, ਪਰ ਅੰਮ੍ਰਿਤਸਰ ਪੁੱਜਣ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ। ਉਹ ਸਤਿਗੁਰੂ ਜੀ ਤੋਂ ਬੇਮੁਖ ਹੋ ਕੇ ਮਰਿਆ, ਜਿਸ ਕਾਰਨ ਉਹ ਪਾਪੀ ਸਿੱਧਾ ਨਰਕਾਂ ਨੂੰ ਗਿਆ, ਅਕ੍ਰਿਤਘਨ ਪਾਪੀ। ਸਵੇਰ ਹੋਈ ਤਾਂ ਸਤਿਗੁਰਾਂ ਨੂੰ ਸੇਵਕਾਂ ਨੇ ਦੱਸਿਆ ਕਿ ਦੁਨੀ ਚੰਦ ਨੱਸ ਗਿਆ ਹੈ। ਇਹ ਸੁਣ ਕੇ ਸਤਿਗੁਰੂ ਜੀ ਮੁਸਕਰਾਏ ਤੇ ਬਚਨ ਕੀਤਾ, ਹਾਂ, ਉਹ ਨੱਸ ਗਏ ਹਨ, ਦੀਨ ਦੁਨੀਆ ਤੋਂ ਨੱਸ ਗਏ ਹਨ। ਵਾਹ ਵਾਹ, ਹੁਣ ਅਸਾਂ ਦਾ ਸਿੰਘ ਭਾਈ ਬਚਿੱਤਰ ਸਿੰਘ ਹਾਥੀ ਨਾਲ ਯੁੱਧ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।